ਪਾਹੀ।
ਮਹਾਰਾਜ ਕਹਿੰਦੇ ਉਹਨਾਂ ਦੇ ਪਿੰਡ ਵੀ ਨਹੀਂ ਭਰੇ ਜਾਂਦੇ। ਜਿਵੇਂ ਸਨਾਤਨ ਵਿੱਚ ਕੋਈ ਮਰਦਾ ਤੇ ਮਰ ਕੇ ਪਿੰਡ ਭਰ ਦਿੰਦੇ ਨੇ, ਉਹਦੀ ਜਗ੍ਹਾ ਤੇ ਕੋਈ ਜੌਂ ਇਤਿਆਦਿਕ ਜਾਂ ਹੋਰ ਰੋੜ੍ਹ ਦਿੰਦੇ ਆ, ਪੱਤਲ ਭਰਦੇ ਨੇ ਇੱਥੇ ਗਿਆ ਜੀ ਆਣ ਕੇ, ਤੇ ਨਾ ਕੋਈ ਕਿਰਿਆ ਹੁੰਦੀ ਆ। ਸ਼ੂਦਰ ਦੀ ਸਤਾਰ੍ਹਵੀਂ ਤੇ ਫਿਰ ਬ੍ਰਾਹਮਣ ਦੀ ਗਿਆਰ੍ਹਵੀਂ ਮੰਨਦੇ ਆ। ਵੀ ਸਭ ਤੋਂ ਲੇਟ ਗਤੀ ਸ਼ੂਦਰ ਦੀ ਹੁੰਦੀ ਹੈ, ਸਭ ਤੋਂ ਪਹਿਲਾਂ ਗਤੀ ਬ੍ਰਾਹਮਣ ਦੀ ਹੁੰਦੀ ਆ। ਵੀ ਬ੍ਰਾਹਮਣ ਸਭ ਤੋਂ ਉੱਤਮ ਆ। ਗੁਰੂ ਦਸਵੇਂ ਪਾਤਸ਼ਾਹ ਮਾਨ ਨੇ ਆਖਿਆ ਮੇਰਾ ਖਾਲਸਾ ਸਭ ਤੋਂ ਉੱਤਮ, ਬ੍ਰਾਹਮਣ ਤੋਂ ਵੀ ਉੱਤਮ ਆ। ਤਾਂ ਕਰਕੇ ਪੰਥ ਵਿੱਚ ਦੁਸਹਿਰਾ ਕਰਦੇ ਆ। ਕੋਈ ਵੀ ਚੜ੍ਹਾਈ ਕਰ ਜਾਵੇ ਪ੍ਰਾਣੀ, ਇਹ ਨਹੀਂ ਵੇਖਣਾ ਵੀ ਐਤਵਾਰ ਆ ਜਾਂ ਹੋਰ। ਜਦੋਂ ਪ੍ਰਾਣੀ ਚੜ੍ਹਾਈ ਕਰ ਗਿਆ, ਉਸੇ ਵੇਲੇ ਉਹਦਾ ਸਰੀਰ ਲਿਜਾ ਕੇ ਅਗਨ ਭੇਟ ਕਰ ਦੇਣਾ। ਜਪਜੀ ਸਾਹਿਬ ਜੀ ਦਾ ਪਾਠ ਆਰੰਭ ਕਰਨਾ, ਅੱਧਾ ਸੰਸਕਾਰ ਹੋ ਜਾਂਦਾ ਪਾਠ ਹੁੰਦਿਆਂ, ਫਿਰ ਸੋਹਿਲੇ ਦੀ ਬਾਣੀ ਦਾ ਪਾਠ ਕਰਕੇ ਮੁਰਦੇ ਵੱਲ ਨਹੀਂ ਗੁਰੂ ਘਰ ਵੱਲ ਮੁਖ ਕਰਕੇ ਅਰਦਾਸਾ ਸੋਹ ਦੇਣਾ। ਸੋਹਿਲਾ ਪੜ੍ਹ ਕੇ ਹੁਕਮ ਸੱਤ ਕਰ ਦੇਣਾ। ਗੁਰੂ ਘਰੇ ਆਉਣਾ, ਅਲਾਹਣੀਆਂ ਦਾ ਪਾਠ ਹੋਵੇ, ਸਾਰੇ ਮਾਈ ਭਾਈ ਪ੍ਰੇਮ ਦੇ ਨਾਲ ਅਲਾਹਣੀਆਂ ਦਾ ਪਾਠ ਸੁਣਨ। ਜੇ ਸਹਿਜ ਪਾਠ ਆਰੰਭ ਹੋਣਾ ਤੇ ਅਲਾਹਣੀਆਂ ਦੇ ਪਾਠ ਉਪਰੰਤ ਜਿਹੜੀ ਅਰਦਾਸ ਹੁੰਦੀ ਆ ਕੜਾਹ ਪ੍ਰਸ਼ਾਦ ਦੀ ਦੇਗ ਦੇ ਨਾਲ, ਉਸੇ ਅਰਦਾਸ ਵਿੱਚ ਸਹਿਜ ਪਾਠ ਆਰੰਭ ਕਰ ਲੈਣਾ ਤੇ ਦਸਵੇਂ ਦਿਨ ਭੋਗ ਪਾਉਣਾ। ਜਿਸ ਦਿਨ ਪ੍ਰਾਣੀ ਚੜ੍ਹਾਈ ਕੀਤਾ ਉਹਨੂੰ ਪਹਿਲਾ ਦਿਨ ਮੰਨਣਾ, ਦੂਜਾ, ਤੀਜਾ, ਚੌਥਾ, ਨੌਵਾਂ ਤੇ ਫਿਰ ਦਸਵੇਂ ਦਿਨ ਭੋਗ ਪਾਉਣਾ, ਦੁਸਹਿਰਾ ਕਰਨਾ। ਇਹ ਨਹੀਂ ਵੇਖਣਾ ਵੀ ਕੋਈ ਐਤਵਾਰ ਆ ਜਾਂ ਹੋਰ। ਅੱਜ ਕੱਲ੍ਹ ਜਿਵੇਂ ਪ੍ਰਾਣੀ ਚੜ੍ਹਾਈ ਕਰਦਾ ਚੌਥੇ ਦਿਨ, ਤੀਜੇ ਦਿਨ ਹੀ ਭੋਗ ਪਾ ਕੇ ਵਿਹਲੇ, ਇਸ ਤਰ੍ਹਾਂ ਨਹੀਂ ਮਰਜ਼ਾਦਾ। ਮਰਜ਼ਾਦਾ ਦਸਵੇਂ ਦਿਨ ਦੀ ਆ। ਦਸ ਦਿਨ ਸਹਿਜ ਪਾਠ ਚੱਲਦਾ ਰਵੇ ਤੇ ਜੈਤਸਰੀ ਦੀ ਵਾਰ ਦੀ ਸਵੇਰ ਵੇਲੇ ਤੇ ਸੋਕ ਸਹਸਕ੍ਰਿਤੀ ਮਹੱਲਾ ਪਹਿਲਾ ਤੇ ਮਹੱਲਾ ਪੰਜਵਾਂ ਦੀ ਸ਼ਾਮ ਦੇ ਵੇਲੇ ਕਥਾ ਹੋਵੇ। ਸਾਰੇ ਮਾਈ ਭਾਈ ਨਗਰ ਨਿਵਾਸੀ ਹੋਰ ਵੀ ਮਿਲ ਕੇ ਕਥਾ ਸੁਣਨ। ਸਮਾਪਤੀ ਵਾਲੇ ਦਿਨ ਫਿਰ ਦੁਪਹਿਰ ਬਾਰਾਂ ਵਜੇ ਤੋਂ ਬਾਅਦ ਸਹਿਜ ਪਾਠ ਦਾ ਭੋਗ ਪਾ ਕੇ ਤੇ ਅਰਦਾਸ ਕਰਨੀ, ਦੁਸਹਿਰਾ ਕਰਨਾ ਪੰਥ ਵਿੱਚ। ਤੇ ਨਾ ਕਿਸੇ ਨੇ ਸਤਾਰ੍ਹਵੀਂ ਕਰਨੀ ਆ, ਨਾ ਕਿਸੇ ਨੇ ਤੇਰ੍ਹਵੀਂ, ਨਾ ਕਿਸੇ ਨੇ ਗਿਆਰ੍ਹਵੀਂ ਕਰਨੀ। ਜਿਹੜਾ ਪੰਥ ਦਾ ਆਪਣੇ ਆਪ ਨੂੰ ਹਿੱਸਾ ਸਮਝਦਾ ਉਹ ਦੁਸਹਿਰਾ ਕਰੇ। ਗੁਰੂ ਘਰ ਵਿੱਚ ਦੁਸਹਿਰਾ ਹੁੰਦਾ, ਸਾਰੇ ਮਹਾਂਪੁਰਖਾਂ ਦਾ ਆਪਾਂ ਦੁਸਹਿਰਾ ਹੀ ਕਰਦੇ ਹਾਂ। ਇਸ ਕਰਕੇ ਗੁਰੂ ਘਰ ਵਿੱਚ ਦੁਸਹਿਰੇ ਦੀ ਹੀ ਰਹੋ।